ਦੋਸਤੋ, ਗਣਤੰਤਰ ਦਿਵਸ ਨਗਰ ਪੰਚਾਇਤ ਬਿਲਗਾ ਵਿਖੇ ਬੜੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਤੇ ਨਵੇਂ ਪ੍ਰਧਾਨ ਗੁਰਨਾਮ ਸਿੰਘ ਬਿਲਗਾ, ਨਵੀਂ ਉਹਨਾਂ ਦੀ ਟੀਮ ਨੇ ਬੜੇ ਉਤਸ਼ਾਹ ਨਾਲ ਆਪਣੇ ਪ੍ਰਧਾਨ ਗੁਰਨਾਮ ਸਿੰਘ ਦਾ ਹਾਰ ਪਾ ਕੇ ਸਵਾਗਤ ਕੀਤਾ ਹੈ। ਇਸ ਮੌਕੇ ਤੇ ਕੌਮੀ ਝੰਡਾ ਲਹਿਰਾਇਆ ਗੁਰਨਾਮ ਸਿੰਘ ਬਿਲਗਾ ਨੇ। ਬੜਾ ਸੁਖਾਵਾਂ ਮਾਹੌਲ, ਸਕੂਲੀ ਬੱਚਿਆਂ ਨੇ ਇਸ ਮੌਕੇ ਤੇ ਸ਼ਬਦ ਗਾਇਨ, ਦੇਸ਼ ਭਗਤੀ ਦੇ ਗੀਤ, ਕਵਿਤਾ, ਭਾਸ਼ਣ ਸੁਣਨ ਲਈ ਬਿਲਗਾ ਅਤੇ ਇਲਾਕੇ ਦੇ ਪੰਚ, ਸਰਪੰਚ, ਅਫਸਰ ਸਾਹਿਬਾਨ ਇਸ ਮੌਕੇ ਤੇ ਹਾਜ਼ਰ ਸੀ। ਦੇਖ ਰਹੇ ਹੋ ਇਹ ਸ਼ਾਂਤਮਈ ਮਾਹੌਲ, ਮਾਣ ਸਨਮਾਨ ਪ੍ਰਮੁੱਖ ਸ਼ਖਸੀਅਤਾਂ, ਦੇਸ਼ ਭਗਤਾਂ ਦੇ ਪਰਿਵਾਰਾਂ ਦੇ ਮੈਂਬਰਾਂ ਦਾ। ਬੜੇ ਚੰਗੇ ਤੇ ਕੁਸ਼ਲ ਪ੍ਰਬੰਧਕ ਨੇ ਗੁਰਨਾਮ ਸਿੰਘ, ਪੜ੍ਹੇ ਲਿਖੇ, ਤੇ ਉਹਨਾਂ ਦੀ ਟੀਮ ਦੇ ਵਿੱਚ ਬਹੁਤ ਸਾਰੇ ਮੋਹਤਬਰ ਵਿਅਕਤੀ ਬਿਲਗੇ ਨੂੰ ਨਵਾਂ ਕੁਝ ਕਰ ਦਿਖਾਉਣ ਦੀ ਹਿੰਮਤ ਰੱਖਦੇ ਹੈ। ਇਸ ਸਮਾਗਮ ਨੇ ਜੋ ਨਵੀਆਂ ਪਿਰਤਾਂ ਪਾਈਆਂ, ਜੋ ਨਵਾਂ ਮਾਹੌਲ ਸਿਰਜਿਆ, ਇਸ ਤੋਂ ਤੁਹਾਨੂੰ ਆਸ ਉਮੀਦ ਜ਼ਰੂਰ ਹੋਊਗੀ ਕਿ ਬਿਲਗੇ ਦੀ ਨੁਹਾਰ ਵਾਕਈ ਹੁਣ ਹੋਰ ਬਦਲੇਗੀ। ਆਓ ਤੁਹਾਨੂੰ ਇਸ ਮੌਕੇ ਤੇ ਦੋ ਮੁੱਖ ਭਾਸ਼ਣ ਸੁਣਾਉਂਦੇ ਹਾਂ, ਉਹਦੇ ਵਿੱਚੋਂ ਬਹੁਤ ਕੁਝ ਤੁਹਾਨੂੰ ਸੁਣਨ ਲਈ ਮਿਲੇਗਾ।
ਹਰਿ ਕਾ ਨਾਮ ਨਾ ਜਪਸ ਗਵਾਰਾ, ਹਰਿ ਕਾ ਨਾਮ ਨਾ ਜਪਸ ਗਵਾਰਾ, ਕਿਆ ਸੋਚੈ ਬਾਰੰਬਾਰਾ, ਕਿਆ ਸੋਚੈ ਬਾਰੰਬਾਰਾ, ਹਰਿ ਕਾ ਨਾਮ ਨਾ ਜਪਸ ਗਵਾਰਾ, ਹਰਿ ਕਾ ਨਾਮ। ਕਿਆ ਪੜੀਐ, ਕਿਆ ਗੁਣੀਐ, ਕਿਆ ਵੇਦ ਪੁਰਾਣਾ ਸੁਣੀਐ, ਕਿਆ ਵੇਦ ਪੁਰਾਣਾ ਸੁਣੀਐ। ਪੜੇ ਸੁਣੇ ਕਿਆ ਹੋਈ, ਜੋ ਸਹਿਜ ਨ ਮਿਲਿਓ ਸੋਈ, ਜੋ ਸਹਿਜ ਨ ਮਿਲਿਓ ਸੋਈ। ਹਰਿ ਕਾ ਨਾਮ ਨ ਜਪਸ ਗਵਾਰਾ, ਹਰਿ ਕਾ ਨਾਮ। ਉੱਠੋ ਵੀਰੋ ਸਾਂਭ ਲਵੋ ਸ਼ਮਸ਼ੀਰ ਭਗਤ ਸਿੰਘ ਦੀ। ਉੱਠੋ ਵੀਰੋ ਸਾਂਭ ਲਵੋ ਸ਼ਮਸ਼ੀਰ ਭਗਤ ਸਿੰਘ ਦੀ। ਮੈਨੂੰ ਹਰ ਗੱਭਰੂ ਚੋਂ ਦਿਸਦੀ ਏ ਤਸਵੀਰ ਭਗਤ ਸਿੰਘ ਦੀ। ਮੈਨੂੰ ਹਰ ਗੱਭਰੂ ਚੋਂ ਦਿਸਦੀ ਏ ਤਸਵੀਰ ਭਗਤ ਸਿੰਘ ਦੀ। ਮੈਨੂੰ ਤਸਵੀਰ ਭਗਤ ਸਿੰਘ ਦੀ, ਮੈਨੂੰ ਤਸਵੀਰ ਭਗਤ ਸਿੰਘ ਦੀ। ਸਾਂਝਾਂ ਵਾਲੇ ਭਾਂਡੇ ਵਿੱਚ ਕੋਈ ਜ਼ਹਿਰ ਘੋਲੇ ਨਾ। ਸਾਂਝਾਂ
ਮਹੀਨਾ ਚੜ੍ਹਦਾ ਹੈ, ਕਣਕੀਂ ਸੋਨਾ ਵਰ੍ਹਦਾ ਹੈ।
ਸਾਰੇ ਵੀ ਸਾਥੀਆਂ ਨੂੰ ਬੇਨਤੀ, ਸਭ ਨੂੰ ਸਨਮਾਨ ਕਰਨਾ ਹੈ, ਕਿਉਂਕਿ ਜਾਵੇ।
ਮੇਰੀ ਕਵਿਤਾ ਦਾ ਨਾਂ ਹੈ ਦਿੱਲੀਏ ਦਿਆਲਾ ਵੇ। ਦਿੱਲੀਏ ਦਿਆਲਾ ਦੇਖ, ਦੇਗ ਚੋਂ ਉਬਲਦਾ ਨਹੀਂ, ਅਜੇ ਤੇਰਾ ਦਿਲ ਨਾ ਠਰੇ। ਮਤੀ ਦਾ ਸਤਾਈਂ ਚੀਰ, ਆਰੇ ਵਾਂਗ ਜੀਭ ਤੇਰੀ, ਅਜੇ ਮਨ ਮਤੀਆਂ ਕਰੇ। ਲੋਕਾਂ ਦੀਆਂ ਭੁੱਖਾਂ ਉੱਤੇ ਫਤਿਹ ਸਾਡੀ ਦੇਗ ਦੀ, ਲੋਕਾਂ ਦੀਆਂ ਦੁੱਖਾਂ ਉੱਤੇ ਫਤਿਹ ਸਾਡੀ ਦੇਗ ਦੀ। ਅਸੀਂ ਤਾਂ ਮੌਤ ਦੇ ਚਬੂਤਰੇ ਤੇ ਆਣ ਖੜ੍ਹੇ, ਇਹ ਤਾਂ ਭਾਵੇਂ ਖੜ੍ਹੇ ਨਾ ਖੜ੍ਹੇ। ਦਿੱਲੀਏ ਦਿਆਲਾ ਵੇਖ।
ਗੁਰੂ ਨਗਰੀ ਦੇ ਸਾਰੇ ਆਏ ਹੋਏ ਮੇਰੇ ਸਾਥੀਆਂ, ਸਾਡੇ ਕੌਂਸਲਰ ਸਾਹਿਬਾਨ, ਸਾਡੇ ਪਿੰਡ ਦੇ ਨਗਰ ਦੇ ਮੋਹਤਬਰ ਵਿਅਕਤੀ, ਸਾਰਿਆਂ ਨੂੰ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਜ਼ਾਦੀ ਤੋਂ ਬਾਅਦ ਜਿਸ ਨਿਜ਼ਾਮ ਦੇ ਵਿੱਚ, ਜਿਸ ਸੰਵਿਧਾਨ ਦੇ ਵਿੱਚ ਆਪਾਂ ਇਸ ਮੁਲਕ ਨੂੰ ਚਲਾ ਰਹੇ ਹਾਂ, ਆਪਾਂ ਜਿਸ ਕਾਨੂੰਨ ਦੇ ਅਧੀਨ ਇਸ ਰਾਜ ਭਾਗ ਨੂੰ ਆਜ਼ਾਦੀ ਘੁਲਾਟੀਆਂ ਦੀਆਂ ਬਹੁਤ ਕੁਰਬਾਨੀਆਂ ਤੋਂ ਬਾਅਦ ਮਨਾ ਰਹੇ ਹਾਂ, ਇਹ ਸਿਹਰਾ ਜਿਹੜਾ ਸਾਡੇ ਉਹਨਾਂ ਬਜ਼ੁਰਗਾਂ ਨੂੰ, ਉਹਨਾਂ ਪੁਰਖਿਆਂ ਨੂੰ ਜਾਂਦਾ, ਜਿਨ੍ਹਾਂ ਨੇ ਆਪਣੀ ਜੀਵਨ ਦੀ ਘਾਲਣਾ ਘਾਲ ਕੇ ਸਾਨੂੰ ਇੱਥੇ ਅੱਜ ਖੜ੍ਹੇ ਹੋਣ ਜੋਗਾ ਕੀਤਾ। ਜੋ ਕਿ 76ਵਾਂ ਗਣਤੰਤਰ ਦਿਵਸ ਮਨਾਇਆ ਜਾ ਰਿਹਾ, ਇਹ ਸਾਡਾ ਗਣਤੰਤਰ ਦਿਵਸ ਡਾਕਟਰ BR Ambedkar ਸਾਹਿਬ ਦੀ ਅਣਥੱਕ ਮਿਹਨਤ ਤੇ ਦੁਨੀਆ ਭਰ ਦੇ ਵਿੱਚ ਚੱਲਦੇ ਨਿਜ਼ਾਮ ਨੂੰ ਘੋਖ ਕੇ ਜਦੋਂ ਸਾਨੂੰ ਇਹ ਸੰਵਿਧਾਨ ਦਾ ਦਿਨ ਦਿੱਤਾ ਗਿਆ, ਤੇ ਅਸੀਂ ਇਸ ਗੱਲ ਤੇ ਮਾਣ ਮਹਿਸੂਸ ਕਰਦੇ ਹਾਂ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਵੰਡ ਵੇਲੇ ਸਾਡੇ ਭਾਰਤ ਦੇ ਹਿੱਸੇ ਵਿੱਚ ਆਏ ਤੇ ਅੱਜ ਦੁਨੀਆ ਦੇ ਵਿੱਚ ਜਿੱਥੇ ਭਾਰਤ ਬਹੁਤ ਬੁਲੰਦੀਆਂ ਦੇ ਨਾਲ ਅੱਗੇ ਵਧ ਰਿਹਾ, ਉੱਥੇ ਜੇ ਵੰਡ ਤੋਂ ਬਾਅਦ ਆਪਾਂ ਜੇ ਕੰਪੇਅਰ ਕਰਕੇ ਦੇਖੀਏ, ਸਾਡਾ ਨਾਲ ਦਾ ਮੁਲਕ ਪਾਕਿਸਤਾਨ, ਉਸ ਵੇਲੇ ਜੋ ਕਰੰਸੀ ਭਾਰਤ ਦੀ ਸੀ, ਉਹੀ ਸਾਰਾ ਕੁਝ ਨਿਜ਼ਾਮ ਉਹਨਾਂ ਨੂੰ ਵੀ ਮਿਲਿਆ ਸੀ। ਪਰ ਬਦਕਿਸਮਤੀ ਉਸ ਦੇਸ਼ ਦੀ ਇਹ ਰਹੀ ਕਿ ਉਹਨਾਂ ਕੋਲ ਡਾਕਟਰ BR Ambedkar ਸਾਹਿਬ ਵਰਗਾ ਕੋਈ ਵਿਦਵਾਨ ਨਹੀਂ ਸੀਗਾ। ਉਸ ਤੋਂ ਬਾਅਦ ਤੁਸੀਂ ਦੇਖਦੇ ਕਿ ਉੱਥੇ ਕਿੰਨੀ ਵਾਰ ਰਾਜ ਪਲਟੇ ਹੋ ਚੁੱਕੇ ਨੇ ਤੇ ਸਾਡਾ ਭਾਰਤ ਇਸ ਵੇਲੇ ਦੁਨੀਆ ਦੇ ਵਿੱਚ ਨੰਬਰ 1 ਦੀ ਦੌੜ ਦੇ ਵਿੱਚ ਸ਼ਾਮਲ ਆ। ਡਾਕਟਰ BR Ambedkar ਸਾਹਿਬ ਨੇ ਲਗਭਗ 2.5-3 ਸਾਲ ਇਸ ਸੰਵਿਧਾਨ ਨੂੰ ਸਟੱਡੀ ਕਰਕੇ ਸਾਨੂੰ ਜੋ ਨਿਜ਼ਾਮ ਦਿੱਤਾ, ਉਹਦੇ ਵਿੱਚ ਅਸੀਂ ਅੱਜ ਸਾਰੇ ਨਿੱਘ ਮਾਣ ਰਹੇ ਹਾਂ। ਤੇ ਨਾਲ ਹੀ ਜੇ ਮੈਂ ਗੱਲ ਕਰਾਂ ਕਿ ਸਾਡੇ ਨਗਰ ਦੀ, ਸਾਡੇ ਨਗਰ ਦੇ 78 ਆਜ਼ਾਦੀ ਘੁਲਾਟੀਆਂ ਦੇ ਨਾਲ ਨਾਲ ਸਾਡੇ ਨਗਰ ਬਿਲਗਾ ਨੂੰ ਗੁਰੂ ਨਗਰੀ ਦਾ ਵੀ ਖਿਤਾਬ ਆ, ਸਾਡੇ ਕੋਲੇ ਮਾਣ ਆ, ਜਿਨ੍ਹਾਂ ਸਾਡੇ ਯੋਧਿਆਂ ਨੇ ਕੁਰਬਾਨੀਆਂ ਦੇ ਕੇ ਸਾਨੂੰ ਇੱਥੇ ਤੱਕ ਲੈ ਕੇ ਆਂਦਾ, ਸਾਨੂੰ ਦੁਨੀਆ ਭਰ ਦੀਆਂ ਇਸ ਵੇਲੇ ਸਹੂਲਤਾਂ ਮਿਲ ਗਈਆਂ। ਅਸੀਂ ਅੱਜ ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਨੂੰ ਨਮਨ ਕਰਦੇ ਹਾਂ। ਨਗਰ ਪੰਚਾਇਤ ਬਿਲਗਾ ਦੀ ਹੁਣੇ-ਹੁਣੇ ਚੋਣ ਹੋਈ ਆ। ਸਾਡੇ ਪਿੰਡ ਦੇ ਵਸਿੰਦਿਆਂ ਨੇ ਸਾਡੇ ਨਵੇਂ ਐਮਸੀਆਂ ਨੂੰ ਚੁਣ ਕੇ ਤੁਹਾਡੇ ਵਿੱਚ ਭੇਜਿਆ ਤੇ ਸਾਨੂੰ 5 ਸਾਲ ਲਈ ਇਸ ਨਗਰ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਇਹ ਗੱਲ ਸਮਝਦਾ ਕਿ ਇਸ ਜਿਹੜੀ ਨਗਰ ਕੌਂਸਲ ਦੀ ਟੀਮ 13 ਮੈਂਬਰਾਂ ਦੀ ਆਈ ਆ, ਇਹ 13 ਮੈਂਬਰ ਤਾਂ ਹੀ 5 ਸਾਲ ਤੁਹਾਡੀ ਸੇਵਾ ਕਰ ਸਕਣਗੇ ਜੇਕਰ ਤੁਸੀਂ ਸਾਡਾ ਸਾਰੇ ਸਹਿਯੋਗ ਕਰੋਗੇ, ਕਿਉਂਕਿ ਸਾਡੇ ਵਿੱਚ ਜਿੰਨੇ ਬਜ਼ੁਰਗ ਵੱਡੇ ਵੱਡੇ ਤਜਰਬੇ ਵਾਲੇ ਬੈਠੇ ਨੇ, ਸਾਡੇ ਵੱਡੇ ਭਰਾ ਨੇ, ਸਾਰਿਆਂ ਦੇ ਤਜਰਬੇ ਦੇ ਨਾਲ ਜਦੋਂ ਤੁਸੀਂ ਸਾਨੂੰ ਪਿੱਛੋਂ ਸ਼ਾਬਾਸ਼ ਦਿਓਗੇ ਤਾਂ ਮੇਰਾ ਖਿਆਲ ਆ ਵੀ 5 ਸਾਲਾਂ ਬਾਅਦ ਅਸੀਂ ਬਿਲਗੇ ਦੀ ਨੁਹਾਰ ਬਦਲਣ ਦੇ ਵਿੱਚ ਵੱਡਾ ਅਸੀਂ ਹੰਭਲਾ ਮਾਰ ਸਕਦੇ ਹਾਂ। ਬਿਲਗਾ ਨਗਰ ਦੀਆਂ ਜੋ ਵੱਡੀਆਂ ਸਮੱਸਿਆਵਾਂ ਨੇ, ਉਹਨਾਂ ਸਮੱਸਿਆ ਨਾਲ ਰੂਬਰੂ ਹੁੰਦਿਆਂ ਨੂੰ ਸਾਨੂੰ ਲਗਭਗ 70-75 ਸਾਲ ਦਾ ਸਮਾਂ ਲੱਗ ਗਿਆ, ਜਿਹਦੇ ਵਿੱਚ ਸਭ ਤੋਂ ਵੱਡੀ ਜੇ ਆਪਾਂ ਰਿੰਗ ਰੋਡ ਦੀ ਗੱਲ ਕਰੀਏ ਤੇ ਬੜੀਆਂ ਸਰਕਾਰਾਂ ਆਈਆਂ, ਬੜੇ ਇੱਥੇ ਤੱਕ ਲੀਡਰ ਸਾਹਿਬਾਨ ਸਾਨੂੰ ਲਾਰੇ ਲਾ ਕੇ ਜਾਂਦੇ ਰਹੇ, ਪਰ ਹੁਣ ਸਾਨੂੰ ਕੁਝ ਬੂਰ ਪੈਂਦਾ ਦਿਸ ਰਿਹਾ। ਉਹ ਸਾਡੀ ਜਿਹੜੀ ਵੱਡੀ ਰਿੰਗ ਰੋਡ ਦੀ ਮੰਗ ਸੀਗੀ, ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ, ਜਿਨ੍ਹਾਂ ਨੇ ਇੱਕ ਤਹੱਈਆ ਕੀਤਾ ਆ, ਇੱਕ ਉਹ ਹੰਭਲਾ ਮਾਰ ਰਹੇ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਬਿਲਗਾ ਨਗਰ ਦੇ ਬਾਕੀ ਕੰਮ ਜਿਹੜੇ ਰੂਟੀਨ ਦੇ ਉਹ ਤਾਂ ਹੁੰਦੇ ਰਹਿਣੇ ਆ, ਪਰ ਨਗਰ ਗੁਰੂ ਨਗਰੀ ਨੂੰ ਰਿੰਗ ਰੋਡ ਦਾ ਜਿਹੜਾ ਆ ਉਹ ਸਮੱਸਿਆ ਜਾਂ ਉਹ ਜਿਹੜਾ ਉਹਨਾਂ ਦੀ ਮੰਗ ਆ ਉਹ ਪੂਰੀ ਹੋ ਜਾਵੇ, ਜਿਹਦੇ ਵਿੱਚ ਪਿਛਲੇ 2.5-3 ਸਾਲ ਤੋਂ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਲੱਗੀ ਹੋਈ ਸੀ, ਤਾਂ ਸਾਡਾ ਕਾਗਜ਼ ਪੱਤਰ ਫਾਈਲਾਂ ਤਕਰੀਬਨ ਸਰਕਾਰ ਦੇ ਘਰ ਦੇ ਵਿੱਚ ਦਾਖਲ ਹੋ ਚੁੱਕੀਆਂ। ਪਿਛਲੇ ਦਿਨੀ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਜੀ ਨੂੰ ਮੈਂ ਇਸ ਸੰਬੰਧ ਦੇ ਵਿੱਚ ਮਿਲਿਆ ਸੀ। ਉਹਨਾਂ ਨੇ ਸਾਡੀ ਫਾਈਲ ਅੱਗੇ ਤੋਰ ਕੇ ਐਸਡੀਐਮ ਫਿਲੌਰ ਕੋਲ ਭੇਜਤੀ ਤੇ ਐਸਡੀਐਮ ਫਿਲੌਰ ਨੇ ਤਹਿਸੀਲਦਾਰ ਨੂਰਮਹਿਲ ਨੂੰ ਭੇਜਤੀ ਆ ਕਿ ਤਾਂ ਕਿ ਰੈਵਨਿਊ ਮੁਤਾਬਕ ਉਹ ਜਿੱਥੋਂ ਦੀ ਸਾਡਾ ਰਿੰਗ ਰੋਡ ਆਉਣਾ, 66 ਫੁੱਟ ਚੌੜਾ ਬਣਨਾ, ਵੀ ਉਹ ਕਿਹਦੀ ਕਿਹਦੀ ਜ਼ਮੀਨ ਲੱਗਦੀ ਆ, ਕਿਹੜੇ ਕਿਹੜੇ ਖਸਰਾ ਨੰਬਰ ਦੀ, ਉਹਦਾ ਇੱਥੇ ਤੱਕ ਪ੍ਰੋਸੈਸ ਪਹੁੰਚ ਚੁੱਕਾ ਆ। ਤੇ ਅਸੀਂ ਯਤਨ ਕਰਾਂਗੇ 13 ਦੇ 13 ਸਾਡੇ 12 ਕੌਂਸਲਰ ਸਮੇਤ ਮੇਰੇ ਤੇ ਵੀ ਅਸੀਂ ਇਹ ਰਿੰਗ ਰੋਡ ਦੀ ਜਿਹੜੀ ਵੱਡੀ ਮੰਗ ਆ ਇਹਨੂੰ ਨੇਪਰੇ ਚਾੜ੍ਹਨ ਦੇ ਵਿੱਚ ਜਿੰਨਾ ਸਾਡੇ ਕੋਲ ਸਮਾਂ ਹੈਗਾ ਆ, ਅਸੀਂ ਜਲਦੀ ਤੋਂ ਜਲਦੀ ਇਹ ਜਿਹੜਾ ਪਿੰਡਾਂ ਨੂੰ ਸਾਡੇ ਆਲੀ 30-40 ਨੂੰ ਵੀ ਮਿਲਣਾ, ਸੁੱਖ ਸਾਧਨ ਮਿਲਣੇ ਆ, ਅਸੀਂ ਇਹਦੇ ਵਿੱਚ ਕਾਮਯਾਬ ਰਹੀਏ। ਇਹਦੇ ਨਾਲ ਹੀ ਮੈਂ ਗੱਲ ਕਰਾਂਗਾ ਕਿ ਜੇਕਰ ਸਾਡੇ ਕੋਲ ਕੌਂਸਲ ਦੇ ਵਿੱਚ ਸਟਾਫ ਆ, ਖਾਸ ਕਰਕੇ ਜਿਹੜੇ ਮੇਰੇ ਵੀਰ ਸਾਫ਼ ਸਫਾਈ ਵਾਲੇ ਆ, ਲੇਬਰ ਵਾਲੇ ਆ, ਉਹਨਾਂ ਦਾ ਵੀ ਅਸੀਂ ਦੇਣ ਨਹੀਂ ਦੇ ਸਕਦੇ, ਕਿਉਂਕਿ ਅਸੀਂ ਉਹਨਾਂ ਨੂੰ ਸਫਾਈ ਵਾਲੇ ਕਿਹਾ ਜਾਂਦਾ ਆ, ਕਿਉਂਕਿ ਉਹ ਸਾਡੇ ਘਰਾਂ ਦੀ ਸਫਾਈ ਦੇ ਵਿੱਚ, ਨਗਰ ਬਿਲਗਾ ਨੂੰ ਲਿਸ਼ਕਾਉਣ ਚਮਕਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੇ ਨੇ। ਜਿੱਥੇ ਕਿਤੇ ਕੋਈ ਥੋੜ੍ਹੀਆਂ ਕਮੀਆਂ ਵੀ ਨੇ, ਕੋਸ਼ਿਸ਼ ਕਰਾਂਗੇ ਅਸੀਂ ਹੋਰ ਨਵੀਂ ਭਰਤੀ ਕਰਕੇ ਤੇ ਉਹ ਕਮੀਆਂ ਵੀ ਦੂਰ ਹੋ ਜਾਣਗੀਆਂ ਜਦੋਂ ਸਾਡੇ ਕੋਲ ਮੁਲਾਜ਼ਮ ਹੋਰ ਆ ਜਾਣਗੇ। ਪਰ ਜਿੱਥੇ ਜਿੱਥੇ ਮੈਂ ਇੱਕ ਗੱਲ ਜ਼ਰੂਰ ਕਰਨੀ ਚਾਹਾਂਗਾ ਕਿ ਇਸ ਸੰਵਿਧਾਨ ਨੇ ਜਿੱਥੇ ਸਾਨੂੰ ਬਹੁਤ ਵੱਡੇ ਹੱਕ ਦਿੱਤੇ ਆ, ਤੇ ਉੱਥੇ ਸਾਨੂੰ ਫਰਜ਼ ਵੀ ਦਿੱਤੇ ਨੇ। ਫਰਜ਼ ਦਿੱਤੇ ਨੇ ਕਿ ਅਸੀਂ ਉਹਨਾਂ ਫਰਜ਼ਾਂ ਨੂੰ ਨਿਭਾਉਂਦੇ ਹੋਏ ਜਦੋਂ ਅਸੀਂ ਇਸ ਦੇਸ਼ ਦੇ ਵਿੱਚ ਅੱਗੇ ਵਧਣ ਲਈ ਹਿੱਸਾ ਪਾਵਾਂਗੇ, ਤੇ ਫਰਜ਼ਾਂ ਦੇ ਵਿੱਚ ਸਭ ਤੋਂ ਵੱਡੀ ਜੋ ਅੱਜ ਕੱਲ੍ਹ ਚੱਲ ਰਹੀ ਆ ਕਿ ਸਾਡੀਆਂ ਉਮਰਾਂ ਬਹੁਤ ਘਟ ਰਹੀਆਂ ਨੇ। ਅਸੀਂ ਪਲਾਸਟਿਕ ਦੇ ਜਾਲ ਦੇ ਵਿੱਚ ਇੰਨਾ ਫਸ ਚੁੱਕੇ ਆ ਕਿ ਪਲਾਸਟਿਕ ਤੋਂ ਸਾਡਾ ਜੀਵਨ ਪ੍ਰਭਾਵਿਤ ਹੋ ਰਿਹਾ। ਲਗਭਗ ਕੋਈ 60, 65, 62 ਤੱਕ ਦੀਆਂ ਜਿਹੜੀਆਂ ਮੌਤਾਂ ਹੋ ਰਹੀਆਂ, ਉਹ ਸਾਡੀ ਜੀਵਨ ਸ਼ੈਲੀ ਬਦਲ ਗਈ ਆ, ਸਾਡੇ ਕੰਮਕਾਰ ਘਟ ਗਏ ਨੇ, ਹਰ ਘਰ ਦੇ ਵਿੱਚ ਦਵਾਈਆਂ ਨੇ, ਹਰ ਘਰ ਦੇ ਵਿੱਚ ਬਿਮਾਰੀਆਂ ਨੇ। ਜੇ ਅਸੀਂ ਆਪਣੇ ਫਰਜ਼ਾਂ ਨੂੰ ਸਾਂਭਦੇ ਹੋਏ, ਸੰਭਲਦੇ ਹੋਏ ਅਸੀਂ ਇਸ ਗੱਲ ਦਾ ਯਤਨ ਕਰੀਏ ਕਿ ਅਸੀਂ ਸਫਾਈ ਮੁਹਿੰਮ ਦਾ ਜੇ ਹਿੱਸਾ ਬਣਨਾ ਆ ਤੇ ਅਸੀਂ ਆਪਣੇ ਘਰਾਂ ਤੋਂ ਸ਼ੁਰੂ ਕਰੀਏ। ਜੇ ਕੱਲਾ ਕੱਲਾ ਘਰ ਆਪਣੇ ਆਲਾ ਦੁਆਲਾ ਸਾਫ਼ ਰੱਖੂਗਾ ਤੇ ਸਾਡੀ ਕੌਂਸਲ ਨੂੰ ਤੇ ਸਾਡੀ ਲੇਬਰ ਨੂੰ ਵੀ ਬਹੁਤ ਸਖਿਆਈ ਹੋਵੇਗੀ। ਕੂੜੇ ਨੂੰ ਵੱਖਰਾ ਵੱਖਰਾ ਕਰਨਾ, ਇਹ ਵੀ ਆਪਣਾ ਘਰਾਂ ਦੇ ਵਿੱਚ ਜ਼ਿੰਮੇਵਾਰੀ ਬਣਦੀ ਆ। ਤੇ ਨਾਲ ਹੀ ਸਾਡੇ ਇੱਕ ਫਰਜ਼ ਬਣਦੇ ਨੇ ਕਿ ਸੰਵਿਧਾਨ ਨੇ ਸਾਨੂੰ ਜਿੱਥੇ ਹੱਕ ਦਿੱਤੇ ਨੇ, ਉੱਥੇ ਫਰਜ਼ ਇਹ ਦਿੱਤੇ ਨੇ ਕਿ ਸਾਡੇ ਬੱਚੇ 18 ਸਾਲ ਤੋਂ ਪਹਿਲਾਂ ਬਿਨਾਂ ਲਾਇਸੈਂਸ ਤੋਂ ਜਦੋਂ ਕਿਸੇ ਸਕੂਟਰ, ਮੋਟਰਸਾਈਕਲ ਦਾ ਗੱਡੀ ਚਲਾਉਂਦੇ ਨੇ, ਤਾਂ ਫਿਰ ਉਹਨਾਂ ਦੇ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ ਚਲਾਨ ਕਰਦਾ ਆ। ਕਈ ਵਾਰੀ ਜਦੋਂ ਤੁਸੀਂ ਸਿੱਖੇ ਨਹੀਂ ਹੁੰਦੇ ਹੈ, ਤੁਹਾਡੇ ਕੋਲ ਗਲਤੀਆਂ ਵੀ ਹੁੰਦੀਆਂ ਆ, ਕਈ ਘਰਾਂ ਦੇ ਚਿਰਾਗ ਵੀ ਬੁਝੇ ਨੇ। ਤਾਂ ਮੈਂ ਨਗਰ ਦੇ ਨੌਜਵਾਨਾਂ ਨੂੰ, ਉਹਨਾਂ ਦੇ ਮਾਪਿਆਂ ਨੂੰ ਬੇਨਤੀ ਕਰਦਾ ਕਿ ਜਿੰਨਾ ਚਿਰ ਬੱਚੇ ਤੁਹਾਡੇ ਲਾਇਸੈਂਸ ਲੈ ਕੇ ਪੂਰੇ ਕਾਗਜ਼ ਪੱਤਰ ਕਰਕੇ ਘਰੋਂ ਨਹੀਂ ਨਿਕਲਦੇ, ਤੇ ਉਹਨਾਂ ਨੂੰ ਤੁਹਾਡਾ ਵਰਜਣਾ ਫਰਜ਼ ਬਣਦਾ ਹੈ। ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਮੈਂ ਵਿਸ਼ਵਾਸ ਦਿਵਾਉਂਦਾ ਕਿ ਮੇਰੇ ਨਾਲ 12 ਕੌਂਸਲਰ, ਵਾਈਸ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ, ਆਉਣ ਵਾਲੀ ਜਿਹੜੀ ਪੀੜ੍ਹੀ ਆ, ਅਸੀਂ ਉਹਨੂੰ ਬਹੁਤ ਹੀ ਅੱਗੇ ਲਿਜਾਣ ਲਈ ਦਿਨ ਰਾਤ ਇੱਕ ਤੁਹਾਡੇ ਨਾਲ ਮਿਹਨਤ ਕਰਕੇ ਤੁਹਾਡੇ ਨਾਲ ਜੋ ਵਾਅਦੇ ਕੀਤੇ ਆ, ਉਹ ਵੀ ਅਸੀਂ ਅੱਗੇ ਵਧਾਂਗੇ। ਤੇ ਨਾਲ ਹੀ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਡੇ ਨਗਰ ਬਿਲਗਾ ਨੂੰ ਪਿਛਲੇ 3 ਸਾਲ ਦੇ ਵਿੱਚ ਮਤਲਬ ਕਰੋੜਾਂ ਦੇ ਹਿਸਾਬ ਦੇ ਨਾਲ ਪੈਸਾ ਦਿੱਤਾ ਤੇ ਸਾਡੇ ਜਿਹੜੇ ਪਿੰਡ ਦੇ ਆ ਕੰਮ ਵਿਕਾਸ ਦੇ ਬਹੁਤ ਵਧੀਆ ਚੱਲ ਰਹੇ ਨੇ। ਸਾਰੇ ਜਿੰਨੇ ਵੀ ਇੱਥੇ ਮੇਰੇ ਸੱਜਣ ਵੀਰ ਸਾਹਿਬ, ਖਾਸ ਕਰਕੇ ਕੌਂਸਲਰ ਸਾਹਿਬਾਨ, ਸੀਨੀਅਰ ਵਾਈਸ ਪ੍ਰਧਾਨ, ਵਾਈਸ ਪ੍ਰਧਾਨ ਤੇ ਲਾਗੇ ਛਾਗੇ ਪਿੰਡਾਂ ਤੋਂ ਜਿੰਨੀ ਸੰਗਤ ਆਈ ਆ, ਪੰਚ ਸਰਪੰਚ ਸਾਹਿਬਾਨ ਆਏ ਆ, ਸਾਰਿਆਂ ਨੂੰ ਨਿੱਘਾ ਜੀ ਆਇਆਂ, ਸਾਰਿਆਂ ਦਾ ਧੰਨਵਾਦ। ਜੈ ਹਿੰਦ।
ਸਤਿਕਾਰਯੋਗ ਪ੍ਰਧਾਨ ਜੀ ਸਰਦਾਰ ਗੁਰਨਾਮ ਸਿੰਘ ਜੀ ਬਿਲਗਾ, ਉਹਨਾਂ ਦੇ ਨਾਲ ਉਹਨਾਂ ਦੀ ਚੁਣੀ ਹੋਈ ਸਾਰੀ ਟੀਮ ਤੇ ਇਕੱਤਰ ਹੋਏ ਭੈਣੋ ਤੇ ਭਰਾਓ, ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਅੱਜ ਦੇ ਗਣਤੰਤਰ ਦਿਵਸ ਤੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। 15 ਅਗਸਤ 1947 ਨੂੰ ਦੇਸ਼ ਆਜ਼ਾਦ ਹੋਣ ਤੋਂ ਬਾਅਦ ਤੇ 26 ਜਨਵਰੀ 1950 ਨੂੰ ਜਿੱਦਣ ਸਾਡਾ ਭਾਰਤ ਦਾ ਸੰਵਿਧਾਨ ਲਾਗੂ ਹੋਇਆ, ਉਹਦੇ ਵਿਚਾਲ ਦਾ ਜਿਹੜਾ ਸਮਾਂ ਸੀ, ਅੰਗਰੇਜ਼ ਦੇਸ਼ ਛੱਡ ਗਏ ਇੱਥੋਂ, ਪਰ ਜਿਹੜਾ ਸਾਡਾ ਸਿਸਟਮ ਸੀ ਉਹਨਾਂ ਦੇ ਕਾਨੂੰਨਾਂ ਮੁਤਾਬਕ ਚੱਲਦਾ ਰਿਹਾ। 26 ਜਨਵਰੀ 1950 ਤੋਂ ਬਾਅਦ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਅਗਵਾਈ ਥੱਲੇ ਜਿਹੜੀ ਕਮੇਟੀ ਬਣੀ, ਜਿਹਨੇ ਬੜੀ ਮਿਹਨਤ ਦੇ ਨਾਲ ਇਹ ਸੰਵਿਧਾਨ ਤਿਆਰ ਕੀਤਾ, ਉਹ ਸੰਵਿਧਾਨ ਦੇ ਤਹਿਤ ਅੱਜ ਤੱਕ ਸਾਡੇ ਦੇਸ਼ ਦਾ ਕਾਇਦਾ ਕਾਨੂੰਨ, ਇੱਥੇ ਦਾ ਸਿਸਟਮ ਚੱਲ ਰਿਹਾ। ਮੈਂ ਜਿਹੜੀ ਤੁਹਾਡੇ ਨਾਲ ਗੱਲ ਸਾਂਝੀ ਕਰਨਾ ਹੈ, ਇਹ ਚਾਹੁੰਦਾ ਵੀ ਅਸੀਂ ਇੱਥੇ ਗੁਣਗਾਨ ਕਰਕੇ ਘਰਾਂ ਨੂੰ ਚੱਲ ਜਾਈਏ, ਉਹ ਠੀਕ ਨਹੀਂ। ਜਿਹੜਾ ਸੰਵਿਧਾਨ ਬਣਿਆ ਔਰ ਜਿਹਦੇ ਸੰਵਿਧਾਨ ਦੇ ਮੁਤਾਬਕ ਅੱਜ ਦੇਸ਼ ਚੱਲ ਰਿਹਾ, ਮੈਂ ਕੁਝ ਗੱਲਾਂ ਕਰਾਂਗਾ 2-4 ਮਿੰਟ ਲਈ, ਉਸ ਸੰਵਿਧਾਨ ਨੂੰ ਅੱਜ ਖਤਰਾ ਕਿੰਨਾ। 2014 ਤੋਂ ਲੈ ਕੇ ਅੱਜ 2025, 11 ਸਾਲ ਹੋ ਗਏ, ਦੇਸ਼ ਦੇ ਹਾਕਮ ਲਗਾਤਾਰ ਇਸ ਸੰਵਿਧਾਨ ਤੇ ਅਟੈਕ ਕਰ ਰਹੇ ਆ ਔਰ ਇੱਕ ਇੱਕ ਕਰਕੇ ਇਸ ਸੰਵਿਧਾਨ ਨੂੰ ਖਤਮ ਕਰਕੇ ਤੇ ਹੋਰ ਤਰ੍ਹਾਂ ਦਾ ਸਿਸਟਮ ਕਰਨਾ ਚਾਹੁੰਦੇ ਆ।
ਸਰਦਾਰ ਗੁਰਨਾਮ ਸਿੰਘ ਜੱਪੂ ਹੁਣੀਂ ਪਹਿਲਾਂ ਗੱਲ ਕਰਕੇ ਗਏ ਆ ਵੀ ਪਾਕਿਸਤਾਨ ਤੇ ਹਿੰਦੁਸਤਾਨ ਇਕੱਠੇ ਆਜ਼ਾਦ ਹੋਏ, ਪਾਕਿਸਤਾਨ ਦੀ ਬੁਰੀ ਹਾਲਤ ਕਿਉਂ ਹੋਈ ਤੇ ਸਾਡੀ ਅੱਜ ਵੀ ਡੈਮੋਕ੍ਰੇਸੀ ਦਾ ਨਾਂ ਦੁਨੀਆ ਦੇ ਭਰ ਦੇ ਵਿੱਚ ਆ। ਬਦਕਿਸਮਤੀ ਪਾਕਿਸਤਾਨ ਦੀ ਬਣਨ ਤੋਂ ਬਾਅਦ ਪਾਕਿਸਤਾਨ ਆਪਣੇ ਦੇਸ਼ ਨੂੰ ਇੱਕ ਧਰਮ ਆਧਾਰਿਤ ਰਾਜ ਚਲਾਉਂਦਾ ਰਿਹਾ, ਉਹਦੇ ਕਰਕੇ ਹੀ ਅੱਜ ਉੱਥੇ ਦੇ ਇਹ ਹਾਲਾਤ ਬਣੇ ਵਾ। ਤੇ ਸਾਡੇ ਦੇਸ਼ ਦਾ ਹਾਕਮ ਵੀ ਸੁਣਦੇ ਆ ਵੀ ਅੱਜ ਉਸੇ ਹਿੰਦੂ ਰਾਜ ਦੀਆਂ ਗੱਲਾਂ ਕਰ ਰਿਹਾ ਵੀ ਜਿੱਦਾਂ ਦਾ ਪਾਕਿਸਤਾਨ ਦੇ ਮੁਸਲਮ ਧਰਮ ਦੇ ਆਧਾਰ ਤੇ ਰਾਜ ਆ, ਤਾਂ ਅਸੀਂ ਵੀ ਦੇਸ਼ ਦੇ ਵਿੱਚ ਹਿੰਦੂ ਰਾਸ਼ਟਰ ਪੈਦਾ ਕਰਨਾ। ਸਾਡਾ ਸੰਵਿਧਾਨ ਕੀ ਕਹਿੰਦਾ ਤੇ ਸਾਡੇ ਹਾਕਮ ਕੀ ਕਰ ਰਹੇ ਆ? ਸੰਵਿਧਾਨ ਕਹਿੰਦਾ ਵੀ ਸਮਾਜ ਦੇ ਵਿੱਚ ਬਰਾਬਰਤਾ ਹੋਣੀ ਚਾਹੀਦੀ, ਸਮਾਜਵਾਦੀ ਸ਼ਬਦ ਸੰਵਿਧਾਨ ਦੇ ਵਿੱਚ ਪਿਆ ਆ। ਪਰ ਸਾਡੇ ਅੱਜ ਦੇਸ਼ ਦਾ ਸਾਰਾ ਸਰਮਾਇਆ ਕੁਝ ਲੋਕਾਂ ਦੇ ਹੱਥਾਂ 'ਚ, ਅਡਾਨੀਆਂ ਅੰਬਾਨੀਆਂ ਦੇ ਹੱਥਾਂ 'ਚ ਇਕੱਤਰ ਹੋ ਰਿਹਾ। ਸੰਵਿਧਾਨ ਕਹਿ ਰਿਹਾ ਵੀ ਸਾਡਾ ਢਾਂਚਾ ਧਰਮ ਨਿਰਪੱਖ ਆ, ਇੱਥੇ ਹਰੇਕ ਧਰਮ ਦਾ ਬਣਦਾ ਉਹਨੂੰ ਮਾਣ ਸਤਿਕਾਰ ਦਿੱਤਾ ਜਾਂਦਾ। ਪਰ ਸਾਡੇ ਦੇਸ਼ ਦੇ ਵਿੱਚ ਕੀ ਹੋ ਰਿਹਾ? ਇੱਕ ਨੌਜਵਾਨ ਨੂੰ ਮਾਰ ਦਿੱਤਾ ਜਾਂਦਾ ਇਹ ਕਹਿ ਕੇ ਵੀ ਤੇਰੇ ਝੋਲੇ ਦੇ ਵਿੱਚ ਗਊ ਦਾ ਮਾਸ ਆ। ਸੰਵਿਧਾਨ ਇਹ ਕਹਿ ਰਿਹਾ ਵੀ ਜਦੋਂ ਦੇਸ਼ ਆਜ਼ਾਦ ਹੋਇਆ, ਉਸ ਤੋਂ ਬਾਅਦ ਜਿਹੜੇ ਵੀ ਧਾਰਮਿਕ ਸਥਾਨ ਸੀ, ਚਾਹੇ ਉਹ ਗੁਰਦੁਆਰੇ ਆ, ਚਾਹੇ ਉਹ ਮੰਦਿਰ ਆ, ਚਾਹੇ ਉਹ ਚਰਚ ਆ ਜਾਂ ਗਿਰਜਾ ਘਰ, ABC ਜੋ ਵੀ ਆ, ਉਹ ਜਿਉਂ ਦੀ ਤਿਉਂ ਕਾਇਮ ਰਹਿਣਗੇ। ਪਰ ਅੱਜ ਮਸਜਿਦਾਂ ਦੇ ਥੱਲੇ ਮੰਦਿਰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮਸਜਿਦ ਢਾਉਣ ਦੇ ਨਾਂ ਤੇ। ਮਸਜਿਦ ਢਾਹ ਦਿੱਤੀ ਜਾਂਦੀ ਆ, ਮੰਦਿਰ ਬਣਾ ਦਿੱਤਾ ਜਾਂਦਾ। ਕਹਿਣ ਦਾ ਭਾਵ ਸਾਰਾ ਉਦਾਂ ਦਾ ਸਿਸਟਮ ਕੀਤਾ ਜਾ ਰਿਹਾ। ਸਾਡੇ ਦੇਸ਼ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ, ਜਿਹਦੀ ਅਸੀਂ ਅੱਜ ਗੱਲ ਕਰ ਰਹੇ ਇੱਥੇ ਭੀਮ ਰਾਓ ਅੰਬੇਦਕਰ ਦੀ, ਪਿਛਲੇ ਦਿਨਾਂ ਦੇ ਦਰਮਿਆਨ ਪਾਰਲੀਮੈਂਟ ਦੇ ਅੰਦਰ ਅਪਸ਼ਬਦ ਬੋਲੇ ਡਾਕਟਰ ਅੰਬੇਦਕਰ ਸਾਹਿਬ ਦੇ ਖਿਲਾਫ। ਸਾਡੀ ਬਦਕਿਸਮਤੀ ਇਹ ਕਹਿ ਲਓ ਵੀ ਸਾਡੇ ਦੇਸ਼ ਦੇ ਅੰਦਰ ਜਿੱਦਾਂ ਦਾ ਵਿਰੋਧ ਉੱਠਣਾ ਚਾਹੀਦਾ ਸੀ, ਉਹ ਉੱਠਿਆ ਨਹੀਂ। ਕੁਝ ਚੰਦ ਜਾਗਦੇ ਸਿਰਾਂ ਵਾਲੇ ਜਿਹੜੇ ਲੋਕ ਸੀ, ਉਹਨੇ ਵਿਰੋਧ ਕੀਤਾ, ਬਾਕੀ ਸਾਰੇ ਲੋਕ ਐਨ ਭਾਵੇਂ ਜਿਹੜੇ ਜ਼ਿਆਦੇ ਪੈਰੋਕਾਰ ਵੀ ਸਮਝਦੇ ਸੀ ਅੰਬੇਦਕਰ ਸਾਹਿਬ ਨੂੰ, ਉਹ ਸੁੱਤੇ ਰਹੇ। ਜਿੱਦਾਂ ਦਾ ਵਿਰੋਧ ਉੱਠਣਾ ਚਾਹੀਦਾ ਸੀ, ਉੱਠਿਆ ਨਹੀਂ। ਤੁਹਾਨੂੰ ਮੈਂ ਬੇਨਤੀ ਹੈ ਕਿ ਇਸ ਸਟੇਜ ਤੋਂ, ਇਸ ਮੰਚ ਤੋਂ ਇਹ ਸੁਨੇਹਾ ਦੇਣਾ ਚਾਹੁੰਦਾ, ਜੇ ਆਪਾਂ ਨਾ ਜਾਗੇ ਤੇ ਸ਼ਾਇਦ ਜਿਹੜਾ ਅਸੀਂ ਅੱਜ ਇਹ ਦਿਨ ਮਨਾ ਰਹੇ ਹਾਂ ਗਣਤੰਤਰ ਦਿਵਸ, ਸ਼ਾਇਦ ਥੋੜੇ ਸਾਲਾਂ ਦੇ ਵਿੱਚ ਸਾਨੂੰ ਮਨਾਉਣ ਦਾ ਮੌਕਾ ਨਾ ਮਿਲੇ, ਜਿੱਦਾਂ ਦੇ ਹਾਲਾਤ ਅੱਜ ਹੋ ਰਹੇ ਆ। ਤੁਹਾਨੂੰ ਮੈਂ ਆਪਣੇ ਵੱਲੋਂ ਇਹ ਬੇਨਤੀ ਕਰਨਾ ਚਾਹੁੰਦਾ ਤੇ ਨਾਲ ਸੁਚੇਤ ਵੀ ਕਰਨਾ ਚਾਹੁੰਦਾ ਵੀ ਆਪਾਂ ਸਵੇਰ ਨੂੰ ਫੁਲਕਾ ਖਾ ਲਿਆ, ਦੁਪਹਿਰ ਦੇ ਇੰਤਜ਼ਾਰ ਕਰ ਲਈ, ਦੁਪਹਿਰ ਨੂੰ ਖਾ ਲਿਆ, ਸ਼ਾਮ ਨੂੰ ਇੰਤਜ਼ਾਰ ਕਰ ਲਈ। ਇਹ ਨਹੀਂ, ਸਾਡਾ ਦੇਖੋ, ਚਾਈਨਾ ਸਾਡੇ ਤੋਂ ਬਾਅਦ ਆਜ਼ਾਦ ਹੋ ਕੇ ਅੱਜ ਦੁਨੀਆ ਦੀ ਤਾਕਤ ਬਣਿਆ ਆ ਤੇ ਸਾਡਾ ਮੁਲਕ 76 77 ਵਾਰ ਤੋਂ ਵੀ ਤੇ ਹਿੰਦੂ ਮੁਸਲਮ ਦੀਆਂ ਖੇਡਾਂ ਖੇਡ ਰਿਹਾ। ਤੁਹਾਨੂੰ ਇੱਕ ਬੇਨਤੀ ਇਹ ਕਰਨੀ ਚਾਹੁੰਦਾ ਵੀ ਜੇ ਸਾਨੂੰ ਵਾਕਈ ਡਾਕਟਰ ਅੰਬੇਦਕਰ ਸਾਹਿਬ ਦੇ ਨਾਲ ਪਿਆਰ ਆ, ਜੇ ਸਾਨੂੰ ਵਾਕਈ ਇਸ ਦੇਸ਼ ਨਾਲ ਪਿਆਰ ਆ, ਵਾਕਈ ਇੱਥੇ ਦੇ ਸੱਭਿਆਚਾਰ ਨਾਲ ਪਿਆਰ ਆ, ਕਿਉਂਕਿ ਸਾਡਾ ਇੱਕ ਮੁਲਕ ਜਿਹੜੀ ਚਿੰਤਾ ਦੀ ਇੱਕ ਗੁਲਦਸਤਾ, ਇੱਥੇ ਵੱਖਰੇ ਵੱਖਰੇ ਧਰਮ, ਵੱਖਰੀਆਂ ਵੱਖਰੀਆਂ ਜਾਤਾਂ, ਵੱਖਰੀਆਂ ਵੱਖਰੀਆਂ ਬੋਲੀਆਂ। ਤੁਸੀਂ ਬਹੁਤਿਆਂ ਸਟੇਟਾਂ ਚੱਲ ਜਾਓ, ਕਰਨਾਟਕ ਚੱਲ ਜਾਓ, ਕੇਰਲਾ ਚੱਲ ਜਾਓ, ਹਿੰਦੀ ਕੀ ਹੁੰਦੀ ਆ ਉਹਨਾਂ ਲੋਕਾਂ ਨੂੰ ਪਤਾ ਹੀ ਨਹੀਂ। ਪਰ ਸਾਡੇ ਤੇ ਸਾਡੇ ਦੇਸ਼ ਦਾ ਹਾਕਮ ਸਾਡੇ ਤੇ ਹਿੰਦੀ ਠੋਸਣਾ ਚਾਹੁੰਦਾ। ਸਾਡੇ ਪੰਜਾਬ ਦੇ ਲੋਕ ਪੰਜਾਬੀ ਨੂੰ ਪਿਆਰ ਕਰਦੇ ਆ, ਹਰਿਆਣੇ ਦੇ ਲੋਕ ਆਪਣੀ ਭਾਸ਼ਾ ਨੂੰ ਪਿਆਰ ਕਰਦੇ ਆ, ਬਿਹਾਰੀ ਲੋਕ ਆਪਣੀ ਭਾਸ਼ਾ ਨੂੰ ਪਿਆਰ ਕਰਦੇ ਆ। ਪਰ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਸਾਡਾ ਇੱਕ ਮੁਲਕ ਜਿਹਦੇ ਵਿੱਚ ਦੁਨੀਆ ਭਰ ਦੇ ਵਿੱਚ ਜਿਹਦਾ ਨਾਂ ਆ। ਫਿਰ ਮੈਂ ਅੰਤ ਦੇ ਵਿੱਚ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਜੇ ਸਾਨੂੰ ਆਪਣੇ ਸੱਭਿਆਚਾਰ ਨਾਲ ਪਿਆਰ ਆ, ਜੇ ਸਾਨੂੰ ਆਪਣੇ ਦੇਸ਼ ਨਾਲ ਪਿਆਰ ਆ, ਜੇ ਸਾਨੂੰ ਆਪਣੀਆਂ ਬੋਲੀਆਂ ਨਾਲ ਪਿਆਰ ਆ, ਜਾਂ ਜਿਨ੍ਹਾਂ ਲੋਕਾਂ ਨੇ ਆਪਣੀਆਂ ਜਾਨਾਂ ਵਾਰ ਕੇ ਸਾਨੂੰ ਇਹ ਦੇਸ਼ ਆਜ਼ਾਦ ਕਰਵਾ ਕੇ ਦਿੱਤਾ ਸੀ, ਜਿਹੜਾ ਨਿੱਘ ਮਾਣ ਰਹੇ ਆ, ਜੇ ਸਾਨੂੰ ਉਹਨਾਂ ਨਾਲ ਪਿਆਰ ਆ, ਤਾਂ ਫਿਰ ਆਓ ਆਪਾਂ ਜਾਗੀਏ ਤੇ ਅੱਜ ਇੱਥੋਂ ਸਹੁੰਆਂ ਖਾ ਕੇ ਜਾਈਏ ਵੀ ਅਸੀਂ ਸੰਵਿਧਾਨ ਦੀ ਰਾਖੀ ਕਰਨੀ ਔਰ ਜਿਹੜੇ ਲੋਕ ਇਸ ਸੰਵਿਧਾਨ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਆ, ਉਹਨਾਂ ਦੇ ਖਿਲਾਫ ਜਿਹੜੇ ਲੜ ਰਹੇ ਲੋਕ ਆ, ਉਹਨਾਂ ਦੇ ਨਾਲ ਆਪਾਂ ਸੜਕਾਂ ਤੇ ਆਈਏ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।